ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਬੜੀ ਖੁਸ਼ੀ ਵਾਲਾ ਮੌਕਾ ਆਇਆ, ਜਿਸ ਮੌਕੇ ਤੇ ਅਸੀਂ ਆਸ ਰੱਖਦੇ ਸੀਗੇ। ਇੱਕ ਅਸੀਂ ਮੰਗ ਪੱਤਰ ਦਿੱਤਾ ਸੀਗਾ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਸਾਡੇ ਜਸਵੀਰ ਸਿੰਘ ਰਾਜਾ ਗਿੱਲ ਜੀ ਐਮਐਲਏ ਸਾਹਿਬ, ਜੋ ਕਿ ਸਾਡੇ ਜਾਜਾ ਬਾਈਪਾਸ ਆ, ਜਾਜੇ ਬਾਈਪਾਸ ਦਾ ਜਿਹੜਾ ਨਾਮ ਆ, ਅਸੀਂ ਆਪਣੇ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਜੀ ਦੇ ਨਾਂ ਨਾਂ ਤੇ, ਮਹਾਰਾਜ ਦੇ ਨਾਂ ਤੇ ਅਸੀਂ ਮੰਗ ਕੀਤੀ ਸੀ ਕਿ ਉਹ ਚੌਂਕ ਦਾ ਜਿਹੜਾ ਵਾ ਨਾਂ ਰੱਖਿਆ ਜਾਵੇ। ਸਾਥੀਓ, ਉਹ ਚੌਂਕ ਜਿਹੜਾ ਪਾਸ ਵੀ ਹੋ ਗਿਆ ਵਾ ਔਰ ਸਾਡੇ ਜਿਹੜੇ ਨਗਰ ਕੌਂਸਲ ਦੇ ਐਮਸੀ ਸਾਹਿਬ ਆ ਨਾ, ਉਹਨਾਂ ਨਾਲ ਵੀ ਮਤਾ ਪਾਸ ਕਰ ਦਿੱਤਾ ਔਰ ਪ੍ਰਧਾਨ ਜੀ ਨਾਲ ਵੀ ਮਤਾ ਜਿਹੜਾ ਵਾ ਪਾਸ ਕੀਤਾ ਵਾ। ਤੇ ਅਸੀਂ ਆਪਣੇ ਹਲਕੇ ਦੇ ਐਮਐਲਏ ਸਾਹਿਬ ਦਾ ਤੇ ਅਗਰ ਜੋ ਨਗਰ ਕੌਂਸਲ ਦੇ ਸਾਡੇ ਐਮਸੀ ਸਾਹਿਬ ਹਨ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਨਾਮ ਆ ਸਾਡੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਂ ਤੇ ਜਿਹੜਾ ਵਾ ਉਹ ਰੱਖਿਆ ਜਾ ਰਿਹਾ ਵਾ। ਅਸੀਂ ਇਸੇ ਤਰ੍ਹਾਂ ਇਹਨਾਂ ਤੋਂ ਆਸ ਰੱਖਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਗਟ ਦਿਵਸ ਤੋਂ ਪਹਿਲਾਂ ਪਹਿਲਾਂ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਤੁਹਾਨੂੰ ਵੀ ਉਹਨੂੰ ਜੋ ਸਾਡਾ ਪ੍ਰਗਟ ਦਿਵਸ ਆ ਦਸਵੇਂ ਮਹੀਨੇ ਆ, ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਉਹ ਚੌਂਕ ਬਣ ਜਾਵੇ। ਤੇ ਮੈਂ ਇਸ ਸ਼ਖਸੀਅਤਾਂ ਦਾ ਦਿਲੋਂ ਆਪਣੀ ਕਮੇਟੀ ਵੱਲੋਂ ਤਾਂ ਔਰ ਮੇਰੇ ਮੈਂਬਰ ਸਾਹਿਬਾਨ ਵੱਲੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨਾਲ ਸਾਡੀ ਦਿਲ ਦੀ ਆਵਾਜ਼, ਮੇਰੀ ਕੌਮ ਦੀ ਆਵਾਜ਼ ਜਿਹੜੀ ਸੁਣ ਕੇ ਤੇ ਉਹ ਕਹਿ ਲਓ ਕਿ ਸਾਨੂੰ ਖੁਸ਼ੀ ਦਾ ਜਿਹੜਾ ਵਾ ਮੌਕਾ, ਜਿੱਦਾਂ ਦਾ ਮਤਾ ਕੱਲ੍ਹ ਪਰਸੋਂ ਦਾ ਪਾਸ ਹੋਇਆ ਵਾ ਤੇ ਸਾਡੇ ਜਿਹੜੀਆਂ ਵਾ ਚਿਹਰੇ ਤੇ ਜਿਹੜੀਆਂ ਰੌਣਕਾਂ ਵਾ ਉਹ ਪੂਰੀਆਂ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।